ਦੋਸਤੋ, ਸਰਦੀ ਬਹੁਤ ਹੈ ਅਤੇ ਸਰਦੀ ਤੋਂ ਬਚਣ ਲਈ ਹਰ ਕੋਈ ਹੀਲਾ ਵਸੀਲਾ ਕਰਦਾ ਹੈ, ਪਰ ਬੰਦ ਕਮਰੇ ਵਿੱਚ ਅੰਗੀਠੀ ਬਾਲ ਕੇ ਸਰਦੀ ਤੋਂ ਬਚਣ ਦੇ ਨਾਲ ਰੋਜ਼ਾਨਾ ਖਬਰਾਂ ਆ ਰਹੀਆਂ ਕਿ ਕੁਛ ਲੋਕ ਮੌਤ ਦੇ ਮੂੰਹ ਵਿੱਚ ਜਾ ਪੈਂਦੇ ਹੈ। ਇਹਦੇ ਵਿੱਚ ਨਵ ਜੋੜੇ, ਬੱਚੇ ਅਤੇ ਖਾਸ ਤੌਰ ਉੱਤੇ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ ਹੈ। ਔਰ ਇਹ ਰੁਝਾਨ ਜ਼ਿਆਦਾਤਰ ਪ੍ਰਵਾਸੀ ਮਜ਼ਦੂਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਅਤੇ ਆਮ ਲੋਕਾਂ ਵਿੱਚ ਵੀ ਇਹ ਸਮੱਸਿਆ ਜਿੱਥੇ ਕਿਤੇ ਗਰੀਬ ਬਸਤੀਆਂ। ਸਰਕਾਰਾਂ ਜਾਂ ਮੌਸਮ ਵਿਭਾਗ ਭਾਵੇਂ ਐਡਵਾਈਜ਼ਰੀ ਜਾਰੀ ਕਰਦਾ, ਪਰ ਉਹਦੇ ਵਿੱਚ ਵੀ ਇਸ ਦਾ ਮੈਨੂੰ ਕਿਤੇ ਕੋਈ ਜ਼ਿਕਰ ਨਹੀਂ ਮਿਲਿਆ। ਸੋ ਇਹਦੇ ਲਈ ਹੁੰਦਾ ਕੀ ਹੈ ਕਿ ਜਦੋਂ ਬੰਦ ਕਮਰੇ ਦੇ ਵਿੱਚ ਅੰਗੀਠੀ ਬਾਲ ਲਈ ਜਾਂਦੀ ਹੈ ਅਤੇ ਜਿੰਨੀ ਕੁ ਆਕਸੀਜਨ ਉਹਦੇ ਵਿੱਚ ਹੁੰਦੀ ਆ, ਉਹ ਅੱਗ ਦੇ ਬਲਣ ਦੇ ਨਾਲ ਖਤਮ ਹੋ ਜਾਂਦੀ ਹੈ ਅਤੇ ਉਸ ਤੋਂ ਉਹਨੇ ਸਮੇਂ ਵਿੱਚ ਜਿਹੜਾ ਪਰਿਵਾਰ ਉਹ ਸੌਂ ਜਾਂਦਾ ਅਤੇ ਫਿਰ ਜਿਹੜੀ ਹੈਗੀ ਹੈ, ਜਦੋਂ ਆਕਸੀਜਨ ਘੱਟ ਜਾਂਦੀ ਹੈ ਅਤੇ ਫਿਰ ਜ਼ਹਿਰੀਲੀ ਗੈਸ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ, ਕਾਰਬਨ ਮੋਨੋਆਕਸਾਈਡ, ਜਿਹੜੀ ਖੂਨ ਦੇ ਵਿੱਚ ਮਿਲ ਕੇ ਅਤੇ ਸਾਹ ਰਾਹੀਂ ਜਾਂਦੀ ਹੈ ਅਤੇ ਉਸ ਦੇ ਨਾਲ ਮੌਤ ਦਾ ਕਾਰਨ ਬਣਦੀ ਹੈ। ਸੋ ਇਹਦੇ ਲਈ ਅਸੀਂ ਕੀ ਕਰ ਸਕਦੇ ਹਾਂ? ਚਾਹੀਦਾ ਹੈ ਕਿ ਵੱਧ ਤੋਂ ਵੱਧ ਇਸ ਚੀਜ਼ ਦਾ ਪ੍ਰਚਾਰ ਕੀਤਾ ਜਾਵੇ, ਜਿੱਥੇ ਕਿਤੇ ਪ੍ਰਵਾਸੀ ਮਜ਼ਦੂਰ ਜ਼ਿਆਦਾ ਰਹਿੰਦੇ ਆ ਜਾਂ ਫਿਰ ਸਾਡੇ ਕਿਸਾਨਾਂ ਦੀਆਂ ਖੇਤਾਂ ਵਿੱਚ ਕਿਤੇ ਕੰਮ ਕਰਦੇ ਆ, ਮੋਟਰਾਂ ਦੇ ਉੱਤੇ ਸੌਂਦੇ ਆ, ਅਤੇ ਨਾਲ ਦੀ ਨਾਲ ਹੀ ਜਿਹੜੇ ਧਾਰਮਿਕ ਸਥਾਨ ਉਹਨਾਂ ਤੋਂ ਵੀ ਅਨਾਉਂਸਮੈਂਟ ਕਰਾਈ ਜਾਣੀ ਚਾਹੀਦੀ ਹੈ। ਉਹ ਇੱਕ ਭਲੇ ਦਾ ਕੰਮ ਹੈ। ਸੋ ਸੋ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਸ ਜਾਣਕਾਰੀ ਦਾ ਪ੍ਰਚਾਰ ਹੋ ਸਕੇ।